ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੁਰ ਸਿੰਘ ਆ ਜਾਂਦਾ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ ਨੇੜੇ ਦੀ ਗੱਲ ਕਰੀਏ ਤਾਂ ਭਿੱਖੀ ਪਿੰਡ ਵੀਰ ਹਰਾਂ ਨੂੰ ਮੰਨ ਲਓ ਵੀ ਮੇਨ ਸ਼ਹਿਰ, ਮੇਨ ਕਸਬਾ ਲੱਗਦਾ। ਤੇ ਬਾਕੀ ਇਤਿਹਾਸਕ ਧਰਤੀ ਆ, ਤਕਰੀਬਨ ਸਾਰੇ ਭੈਣਾਂ ਭਰਾ ਆਪਣੇ ਜਾਣਦੇ ਆ ਸੁਰ ਸਿੰਘ ਨੂੰ, ਵੱਡਾ ਨਾਮ ਆ। ਤੇ ਉਸ ਨਗਰ ਦੇ ਵਿੱਚੋਂ ਬਾਕੀ ਪ੍ਰੋਪਰ ਐਡਰੈਸ ਤੁਹਾਨੂੰ ਮੈਂ ਮਾਲਕਾਂ ਤੋਂ ਕਨਫਰਮ ਕਰ ਦੂੰਗਾ ਕਿਹੜੇ ਰੋਡ ਤੇ ਘਰ ਆ ਵੀਰ ਹਰਾਂ ਦਾ, ਖੇਤ ਦੇ ਵਿੱਚ ਆ। ਤੇ ਬਾਕੀ ਆ ਘਰੇਲੂ ਪਰਿਵਾਰ ਕੋਲੇ ਸੱਜਣੋ ਤਿੰਨ ਐਨੀਮਲ ਵਿਕਰੀ ਵਾਲੇ ਆ, ਕਿਉਂਕਿ ਮੇਰਾ ਮੇਲ ਪਹਿਲੀ ਵਾਰੀ ਹੋਇਆ, ਬਾਕੀ ਆਪਾਂ ਸਾਰੀ ਜਾਣਕਾਰੀ ਲੈ ਲਾਂਗੇ। ਦੋ ਨੀਲੀ ਰਾਵੀ ਦੀਆਂ ਝੋਟੀਆਂ ਤੇ ਸੱਜਣੋ ਇੱਕ ਆ ਗਈ ਆ ਮੋਹਰਾ 'ਚ ਪੈਂਦੀ ਝੋਟੀ, ਬੜੇ ਚੰਗੇ ਦੁੱਧ ਤੇ ਚੱਲਦੀ, ਇਹਦਾ ਵੀ ਲੇਖਾ ਜੋਖਾ ਪੁੱਛਾਂਗੇ, ਬਿਲਕੁਲ ਤਾਜੀ ਸੂਈ ਵੀ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਆਜੋ ਲਈਏ ਜਾਣਕਾਰੀ ਭਰਾ ਤੋਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਵੀਰ ਜੀ, ਠੀਕ ਠਾਕ ਆ?
ਹਾਂਜੀ ਵੀਰੇ, ਬਹੁਤ ਵਧੀਆ, ਤੂੰ ਸੁਣਾ ਮੇਰਾ ਭਰਾ?
ਹਾਂਜੀ ਹਾਂ, ਵਧੀਆ ਵੀਰ ਜੀ, ਵਧੀਆ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ ਜੀ।
ਤੇ ਆਪਣਾ ਪ੍ਰੋਪਰ ਵੀਰੇ ਇੱਥੋਂ ਦਾ ਐਡਰੈਸ ਦੱਸ ਗਏ ਆਪਾਂ, ਕਿਉਂਕਿ
ਐਡਰੈਸ ਆਪਣਾ ਵੀਰ ਜੀ ਸੂਰ ਸਿੰਘ ਪਿੰਡ ਆ, ਤੇ ਇਹ ਮੱਲੀ ਮਾਣਾ ਪਿੰਡ ਆ, ਛੀਨਾ ਨੂੰ ਜਿਹੜੀ ਸੜਕ ਜਾਂਦੀ ਹੈ ਨਾ, ਉਸ ਰੋਡ ਦੇ ਉੱਤੇ ਆਪਣਾ ਘਰ ਆ।
ਹਾਂਜੀ ਹਾਂਜੀ, ਸੂਏ ਤੋਂ ਸੜਕ ਆਉਂਦੀ।
ਸੂਰ ਸਿੰਘ ਤੋਂ 3 ਕਿਲੋਮੀਟਰ ਗਾੜੀ ਬਹਿ ਗਿਆ।
ਠੀਕ ਆ, ਸੁਰ ਸਿੰਘੋਂ ਆਪਾਂ ਨੂੰ 2.5-3 ਕਿਲੋਮੀਟਰ ਹੈਗਾ ਤੇ
ਹਾਂਜੀ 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 ਹਾਂਜੀ, ਗਾੜੀ ਮੱਲੀ ਮਾਣਾ ਪਿੰਡ ਛੀਨਾ।
ਠੀਕ ਆ।
ਹਾਂਜੀ
ਬਾਕੀ ਤਾਂ ਚਲੋ ਆਪਾਂ ਨੰਬਰ ਦੇ ਦਿਆਂਗੇ, ਲੋਕੇਸ਼ਨ ਭੇਜ ਦਿੰਦਾ ਅਗਲਾ ਹਨਾ, ਵੀ ਜਿਹੜਾ ਵੀ ਭੈਣ ਭਰਾ ਆਪਣੇ ਨਾਲ ਸੰਪਰਕ ਕਰਦਾ।
ਹਾਂਜੀ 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 ਵੀਰ ਜੀ, ਹਾਂਜੀ।
ਤੇ ਨੰਬਰ ਵੀਰੇ ਕਿਹੜਾ ਲਾਉਣਾ ਆਪਾਂ?
ਫੋਨ ਨੰਬਰ ਇੱਕ ਮਿੰਟ ਫੋਨ ਚੋਂ ਕੱਢ ਗਿਆ, ਮੈਨੂੰ ਤਾਂ ਯਾਦ ਨਹੀਂ ਆ।
ਹਾਂ ਕੋਈ ਨਹੀਂ, ਠੀਕ ਆ।
ਇੱਕ ਮਿੰਟ
ਤੇ ਵੀਰੇ ਇਹ ਮਾਲ ਆ ਇਹਨਾਂ ਦਾ ਵੀਰ ਹਰਾਂ ਦਾ ਘਰ ਦਾ ਜਾਂ ਵਪਾਰ ਦਾ?
ਵੀਰ ਜੀ, ਇਹ ਘਰ ਦਾ ਏ, ਪਿਛਲੇ ਸੂਬੇ ਮੱਝਾਂ ਲਿਆਂਦੀਆਂ ਇਹ।
ਠੀਕ ਆ।
ਹਾਂਜੀ, ਉਹ ਵੀਰ ਹੁਣ ਬਾਹਰ, ਹਾਂ ਬਾਹਰ ਚਲੇ ਗਿਆ, ਉੱਥੇ ਯੂਕੇ ਬੈਠਾ ਹੈ।
ਤੇ ਵੀਰ ਕੁਝ ਕਾਰਨਾਂ ਕਰਕੇ ਬਾਹਰ ਚਲ ਗਿਆ, ਤੇ ਜਿਹਦੇ ਕਾਰਨ ਹੁਣ ਮਗਰੋਂ ਸੰਭਾਈ ਨਹੀਂ ਹੋ ਰਹੀ, ਤੇ ਸਾਂਭਣ ਖੁਣਾ ਹੀ ਹੁਣ ਦੇਣੀਆਂ ਹਨਾ।
ਹਾਂਜੀ ਹਾਂਜੀ, ਸਫਾਈ ਨਹੀਂ ਹੋਣ ਦੀ।
ਮਈਆਂ ਚੰਗੀਆਂ ਲਿਆਇਆ ਸੀ ਭਰਾ, ਸ਼ੌਂਕ ਬਹੁਤ ਸੀਗਾ, ਗੱਲਾਂ ਬਾਤਾਂ ਹੋਈਆਂ ਰਾਤ ਮੇਰੀਆਂ ਉਹਦੇ ਨਾਲ, ਕਹਿੰਦਾ ਵੀਰੇ ਮੇਰੇ ਪਸ਼ੂ ਵੇਖੀ ਜਾ ਕੇ, ਸ਼ੌਂਕ ਬਹੁਤ ਸੀ, ਮਜ਼ਬੂਰੀ ਬਣ ਗਈ ਵੀ ਜਿਹੜੀ ਕਾਰਨ ਵੇਚਣੀਆਂ ਪੈ ਗਈਆਂ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਸ਼ੌਂਕ ਬਹੁਤ ਸੀ ਉਹਨੂੰ। ਹਾਂਜੀ ਹਾਂ, ਹਾਂਜੀ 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 ਹਾਂਜੀ, ਉਹ ਬਾਹਰ ਬੈਠਾ ਹੁਣ ਯੂਕੇ ਆ।
ਤੇ ਤਿੰਨ, ਹਾਂ ਬਾਹਰ ਆ, ਤੇ ਤਿੰਨ ਵਿਖਾ ਦਈਏ ਅੱਜ ਹਨਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ। ਤੇ ਇਹਦਾ ਵੀਰ ਦਾ ਨਾਂ ਕੀ ਆ?
ਇਹਦਾ ਨਾਮ ਵੀਰ ਜੀ ਅਰਸ਼ਦੀਪ
ਅਰਸ਼ਦੀਪ ਸਨ ਆਫ ਵੀਰੇ, ਕਿਉਂਕਿ ਕਈ ਵਾਰੀ ਫੋਨ ਨਾ ਲੱਗੇ, ਅਗਲਾ ਨਾਂ ਪੁੱਛ ਕੇ ਪਿੰਡ ਚੋਂ ਆ ਜਾਂਦਾ ਹਨਾ, ਜਦੋਂ ਨਾਂ ਪਤਾ ਹੋਵੇ ਫਿਰ ਅਗਲਾ ਪੁੱਛ ਕੇ ਤੇ ਆ ਜਾਂਦਾ, ਕਈ ਵਾਰੀ ਨੰਬਰ ਨਾਮ ਹੀ ਸਮਝ ਆਵੇ।
ਬਰਖਾ ਸਿੰਘ। ਹਾਂਜੀ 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 ਹਾਂ ਹਾਂਜੀ ਹਾਂਜੀ।
ਤੇ ਆਹ ਝੋਟੀ ਕਿਹੜਾ ਸੂਆ ਵੀਰੇ?
ਇਹ ਵੀਰ ਜੀ ਦੂਜਾ ਸੂਆ ਹੈ।
ਠੀਕ ਆ।
ਹਾਂਜੀ, ਮੂੰਹ ਅਜੇ ਛੇਗੀ ਆ, 6 ਦੰਦ ਆ।
ਓਕੇ, ਸੂਆ ਦੂਜਾ ਤੇ ਮੂੰਹੋਂ 6 ਦੰਦ।
ਹਾਂਜੀ ਹਾਂਜੀ।
ਇਹ ਕਿਹੜੇ ਏਰੀਏ ਚੋਂ ਭਲਾ ਲਿਆਇਆ ਸੀ ਵੀਰ?
ਇਹ ਵੀਰ ਜੀ ਇਹਨੇ ਲਿਆਂਦੀ ਸੀ ਹਰਿਆਣੇ ਚੋਂ ਹੀ।
ਹਰਿਆਣੇ ਚੋਂ ਦੋ ਝੋਟੀਆਂ ਲਿਆਇਆ ਸੀ, ਹੈ ਨਾ?
ਹਾਂਜੀ, ਦੋ ਝੋਟੀਆਂ। ਹਾਂਜੀ।
ਠੀਕ ਆ, ਓਕੇ ਰਿਪੋਰਟ। ਇਹ ਹੁਣ ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨਾ?
ਇਹ ਵੀਰ ਜੀ ਉਹ ਵੀ ਬੱਚਾ ਮੇਰੇ ਹਿਸਾਬ ਨਾਲ ਅੱਜ 10 ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਆ, ਓਕੇ।
ਹਾਂਜੀ ਹਾਂ।
ਤੇ ਕਿੰਨੇ ਦੁੱਧ ਤੇ ਚੱਲਦੀ ਪੁੱਛਿਆ ਭੈਣ ਹਰਾਂ ਨੂੰ?
ਹੁਣ ਵੀਰ ਜੀ ਦੁੱਧ ਇਹਦੇ ਥੱਲੇ ਹੁਣ ਜਿਹੜਾ ਨਾ, ਜਿਹੜਾ ਚੋਲਣਾ ਹੈਗਾ 16 ਕਿਲੋ ਜੋ, ਗਰੰਟੀ 15 ਕਿਲੋ ਦੀ ਦੇਵਾਂਗੇ।
ਦੁੱਧ 16 ਹੀ ਆ ਭੈਣ ਹਰੀ ਕਹਿੰਦੀਆਂ, ਤੇ ਪਰ ਆਪਾਂ 15 ਕਿਲੋ ਦੀ ਗਾਰੰਟੀ ਦੇਵਾਂਗੇ।
ਹਾਂ, ਗਰੰਟੀ ਦੇਵਾਂਗੇ।
ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਚੋਇਆ ਭੈਣ ਹਰੀਆਂ ਦੀਆਂ?
ਪਿਛਲੇ ਸੂਏ ਇਹਨਾਂ ਚੋਇਆ 14 ਕਿਲੋ 13 ਕਿਲੋ, ਐਤੀ 20-22 ਕਿਲੋ ਝੋਟੀ ਦੁੱਧ ਚਵਾਊਗੀ।
ਅੱਛਾ, ਗਰਮੀ ਬਾਹਲੀ ਪੈ ਗਈ।
ਅੱਜ ਆ ਥੋੜੀ ਜਿਹੀ ਗਰਮੀ ਪੈਣ ਕਾਰਨ। ਹਾਂਜੀ, ਕਜਾ ਤੁਹਾਨੂੰ ਪਤਾ ਉਹ ਵੀਰ ਹੁੰਦਾ ਉਹ ਸਾਂਭ ਕਰਦਾ ਸੀ ਕਜਾ ਹੁਣ ਜਨਾਨੀਆਂ।
ਹਾਂ, ਕਿੱਥੇ ਫਿਰ ਭੈਣ ਹਰਾਂ ਨੇ ਸਾਹਮਣਾ, ਫਰਕ ਬਹੁਤ ਪੈਂਦਾ ਬੰਦੇ ਦਾ ਤੇ ਜਨਾਨੀ ਦਾ।
ਹਾਂਜੀ, ਤੇ ਬਹੁਤ ਜੀ ਬਹੁਤ ਆ। ਤੇ ਹੁਣ ਹਾਂਜੀ, ਹੁਣ ਵੀ 20 ਕਿਲੋ ਦੀ ਆਸ ਹੈ ਵੀ 22 ਕੱਢੂਗੀ ਦੁੱਧ ਝੋਟੀ।
ਸਹੀ ਗੱਲ ਆ, ਕਿਉਂਕਿ ਕੱਦ ਬਹੁਤ ਆ ਝੋਟੀ ਦਾ, ਹਨਾ?
ਕੱਦ ਬਹੁਤ ਆ ਜੀ।
ਤੇ ਬੱਚਾ ਕੱਟਾ ਕਿ ਕੱਟੀ ਵੀਰੇ?
ਇਹ ਕੱਟਾ ਹੈ।
ਕੱਟਾ ਮੈਨੂੰ ਲੱਗਦਾ।
ਹਾਂਜੀ,
ਠੀਕ ਆ, ਇਹਨੂੰ ਖੋਲੀ ਮੇਰਾ ਭਰਾ, ਤੋਰ ਕਰਾਈਏ ਚੈੱਕ ਆਪਾਂ ਇਹਦੀ।
ਬਾਹਰ ਹੀ ਕੱਢ ਦਈਏ।
ਹਾਂ, ਬਾਹਰ ਕੱਢ ਦਈਏ, ਜੇ ਜਾਂਦੀ ਆ ਤਾਂ ਲੈ ਚੱਲ, ਨਹੀਂ ਇੱਥੇ ਤੋਰ ਲਾਂਗੇ। ਬਾਕੀ ਸੱਜਣੋ ਝੋਟੀ ਵੇਖਿਓ, ਥਣ ਲੇਵੇ ਦੀ ਕੁਆਲਿਟੀ।
ਆਹੋ ਇੱਧਰ ਤੋਂ
ਭੈਣ ਹਰਾਂ ਨਾਲ ਗੱਲਬਾਤ ਹੋਈ ਕਿਉਂਕਿ ਘਰੇ ਬੁੜੀਆਂ ਹੀ ਆ, ਤੇ 6:30 7 ਵਜੇ ਦੀ ਚਵਾਈ ਹੋਈ ਵੀ ਆ। ਚੰਗਾ ਦੁੱਧ ਪਿਛਲੇ ਸੂਏ ਤੇ ਹੁਣ ਵੀ ਜਿਹੜਾ ਤਿਆਰ ਦੁੱਧ ਮਿਲ ਜਾਣਾ, ਉਹ ਤੁਹਾਨੂੰ ਭਰਾ ਨੇ ਦੱਸਤਾ ਵੀ ਦੁੱਧ 16, ਤੁਸੀਂ 15 ਮੰਨ ਕੇ ਸੌਦਾ ਕਰ ਲਿਓ, ਕਿਉਂਕਿ ਮੰਨ ਲਓ ਵੀ ਤਾਜ਼ੀ ਆ, ਗਰਮੀ ਆ, ਤੇ ਵੀਰ ਹਰਾਂ ਨੂੰ ਚੰਗੀ ਆਸ ਇਸ ਕਰਮ ਵਾਲੀ ਮਹਿ ਤੋਂ ਦੁੱਧ ਦੀ ਆ। ਬਾਕੀ ਤੁਸੀਂ ਵੀ ਅੰਦਾਜ਼ਾ ਲਾ ਲਿਓ।
ਪੁੱਤ ਖਲੋ ਜਾ।
ਖੜ ਜਾ ਪੁੱਤ, ਖੜ ਜਾ, ਕੁਛ ਨਹੀਂ ਕਹਿੰਦੇ ਤੈਨੂੰ। ਤੇ ਇੱਕ ਇਹਦੇ ਫੋੜ ਜ਼ਰੂਰ ਆ ਨਾਲ ਵੀਰੇ, ਇਹ ਤਾਂ ਨਹੀਂ ਚੱਲਦੀ ਹੈ ਨਾ?
ਨਾ ਜੀ ਨਾ, ਇਹ ਨਹੀਂ ਚੱਲਦੀ।
ਓਕੇ, ਜਿਹੜੀ ਚੀਜ਼ ਸਾਹਮਣੇ ਆ ਸੱਜਣੋਂ ਪੁੱਛਣਾ ਵੀ ਚਾਹੀਦਾ।
ਹਨੋ
ਜੇ ਤਾਂ ਜਾ ਵੜੂਗੀ ਬਾਹਰ ਲੈ ਚੱਲ, ਜੇ ਨਹੀਂ ਜਾਂਦੀ ਤਾਂ ਕੋਈ ਗੱਲ ਨੀ, ਜਾਊਗੀ, ਸਿਆਣੀ ਆ ਝੋਟੀ, ਕੋਈ ਚੱਕਰ ਨਹੀਂ।
ਚਲੇ ਜੀ।
ਵੇਖੋ ਸੱਜਣੋ, ਕੱਦ ਕਾਠ ਦਾ ਅੰਦਾਜ਼ਾ ਲਾ ਲਓ, ਲੇਵੇ ਭਾਂਡੇ ਦਾ ਅੰਦਾਜ਼ਾ ਲਾ ਲਓ। ਟਾਈਮ ਦੀ ਜੇ ਗੱਲ ਕਰੀਏ ਤਾਂ ਸੱਜਣੋ 12 ਕੁ ਵਜੇ ਦਾ ਸਮਾਂ ਅੰਦਰ ਹੀ ਆ, 12 ਤੋਂ ਹਜੇ। ਬਾਕੀ ਤੁਹਾਨੂੰ ਤਸੱਲੀ ਵੀ ਕਰਾ ਦਿੰਦੇ ਆ। ਤੇ ਤੜਕੇ 7 ਵਜੇ, 6:30 ਤੋਂ 7 ਵਜੇ ਦੇ ਵਿੱਚ ਵਿੱਚ ਚਵਾਈ ਇਸ ਮਹਿ ਦੀ ਹੋਈ ਆ। ਵੇਖੋ, ਬਾਕੀ ਓਕੇ ਰਿਪੋਰਟ, ਬੱਚੇ ਬੁੱਚੇ ਤੇ ਸਹਿਮਤ, ਕਿਉਂਕਿ ਚੋਣੀ ਆ, ਤੁਸੀਂ ਪੈਸੇ ਖਰਚ ਕਰਨੇ ਆ, ਰੇਟ ਵੀਰ ਹਰਾਂ ਦੇ ਹੋਣਗੇ, ਪਸੰਦੀ ਤੁਹਾਡੀ। ਬਾਕੀ ਜਿੰਨਾ ਕੁ ਕੰਮ ਸਾਡਾ ਤੁਹਾਨੂੰ ਹਰ ਪੱਖ ਤੋਂ ਮੈਂ ਵਿਖਾ ਦਿਆਂਗੇ।
ਆ
ਵੀਰੇ ਚੋਣ ਚਾਣ ਦੀ ਤਾਂ ਪੋਲੀ ਹੋਊਗੀ।
ਮੈਂ ਨਾ ਵੀਰ ਜੀ ਭਾਵੇਂ ਚਾਰ ਟਾਈਮ ਇੱਥੇ ਚੋਲੇ ਜਿਹੜਾ ਮਰਜੀ।
ਹਾਂ, ਨਹੀਂ ਠੀਕ ਆ ਵੀ ਮੇਰੇ ਕਹਿਣ ਦਾ ਮਤਲਬ ਵੀ ਕਲੜੀ ਨਹੀਂ, ਪੋਲੀ ਹੋਊ ਜਮਾ।
ਹਾਂਜੀ, ਇੱਕ ਨਾ ਜੀ ਨਾ, ਇੱਕ ਨੰਬਰ ਚਵਾਈ।
ਹਾਂ, ਕਿਉਂਕਿ ਥਣ ਬੜਾ ਕੰਮ ਦਾ ਲੱਗਾ ਤੇ ਵੱਡੇ ਕੱਦ ਕਾਠ ਦੀ ਤੇ ਸਿੰਗ ਆ ਸੱਜਣੋ, ਨਿੱਕਾ ਨਿੱਕਾ ਰਿੰਗ, ਪੂਰੀ ਸ਼ਾਨਦਾਰ ਆ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਜੇ ਮਾਲਕ ਸੱਜਣੋ ਆਪ ਕੋਲੇ ਹੋਵੇ ਉਹ ਗੱਲ ਕੁਝ ਹੋਰ ਹੁੰਦੀ ਆ। ਤੇ ਜਦੋਂ ਨਾ ਪੁੱਤ ਆ ਸੱਜਣੋ ਜਿਹੜੀ ਇਹਦੇ ਬੁੱਬੀ ਲੱਗੀ ਆ, ਬਾਕੀ ਇਹਦੀ ਗੱਲਬਾਤ ਹੋ ਗਈ ਆ ਪਹਿਲਾਂ ਵੀ, ਓਕੇ ਰਿਪੋਰਟ ਇਹ ਚੱਲਦੀ ਨਹੀਂ। ਗਾੜੀ ਬਹੁਤ ਚੰਗੀ ਆ ਮਹਿ ਦੀ, ਮਿਲਕ ਵੇਣ ਸੋਹਣੀਆਂ ਆਉਂਦੀਆਂ ਕਰਮਾਂ ਵਾਲੀ ਨੂੰ। ਤੇ ਬਾਕੀ ਆਪਾਂ ਰੇਟ ਆ ਜਿਹੜਾ ਉਹ ਵੀਰ ਹਰਾਂ ਤੋਂ ਕਨਫਰਮ ਕਰਾਂਗੇ।
ਬਾਕੀ ਸੱਜਣੋ ਬੈਕ ਸਾਈਡ ਤੋਂ ਇਹਦੇ ਅਡਰ ਦੀ ਕੁਆਲਿਟੀ ਬਹੁਤ ਚੰਗੀ, ਸੋਹਣੀ ਸਾਊ ਝੋਟੀ ਤੁਹਾਨੂੰ ਪਿੰਡ ਸੁਰ ਸਿੰਘ ਚੋਂ ਵਿਖਾ ਰਹੇ ਆ। ਅੱਗੇ ਨੀਲੀ ਰਾਵੀ ਦੇ ਦੋ ਚੰਗੇ ਜਾਨਵਰ ਆ, ਉਹਨਾਂ ਦਾ ਵੀ ਲੇਖਾ ਜੋਖਾ ਜਿਹੜਾ ਪੁੱਛ ਲਾਂ। ਤੇ ਵੀਰੇ ਭਰਾ ਨਾਲ ਕੀਤੀ ਹੈ ਗੱਲ ਵੀ ਇਹਦੀ?
ਹਾਂਜੀ ਹਾਂਜੀ, ਉਹ ਵੀਰ ਫਿਰ ਬੈਠਾ ਉੱਥੇ ਬਾਹਰ, ਉਹਨਾਂ ਦਾ ਨੰਬਰ ਫਿਰ ਸਕਰੀਨ ਤੇ ਚਲਾ ਦਿਓ, ਫਿਰ ਮੁੱਲ ਆਪੇ ਉਹ ਕਰ ਲੈਣਗੇ।
ਮੁੱਲ ਆਪੇ ਆਪਦਾ ਕਰ ਲੂਗਾ, ਜੈ ਜੀ ਕਰੇ ਹਨਾ, ਕਿਉਂਕਿ ਹੁਣ ਉਹਨੇ ਵੇਚਣੇ ਤਾਂ ਹੈਗੇ ਆ, ਮਜਬੂਰੀ ਆ ਵੀ ਘਰੇ ਸਾਂਭਦੇ ਨਹੀਂ, ਬਾਪੂ ਦੇ ਵੀ ਸੱਟ ਲੱਗੀ ਆ ਤੇ ਜਿਹਦੇ ਕਾਰਨ ਪਸ਼ੂ ਸਾਰੇ ਵੇਚਣੇ ਆ ਹਨਾ।
ਹਾਂਜੀ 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 ਹਾਂ ਹਾਂਜੀ ਹਾਂ।
ਤੇ ਨੀਲੀ ਰਾਵੀ ਦਾ ਕੀ ਲੇਖਾ ਜੋਖਾ?
ਇਹ ਵੀਰ ਜੀ ਆ ਜੋ ਬੱਚਾ ਇਹਦਾ ਵੀ।
ਠੀਕ ਹੈ, ਇਹਦੇ ਮਗਰ ਵੀ ਕੱਟਾ।
ਹਾਂਜੀ, ਤੇ ਇਹਦੇ ਥੱਲੇ ਹੋਊਗਾ ਹੁਣ 12-11 ਕਿਲੋ ਦੁੱਧ।
ਓਕੇ, ਠੀਕ ਆ, 12 11 12 ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ, ਆਵੇ ਪਤਾ ਕੱਟੀ ਤੇ ਕੱਟਾ ਜੇ ਇਹਦੇ ਵੀ
ਮਗਰ ਇਹਦੇ ਵੀ ਕੱਟਾ ਕੇ ਕੱਟੀ ਆ? ਵੇਖੀ ਕੱਟਾ ਕੇ ਕੱਟੀ ਪੁੱਤ? ਠੀਕ ਆ, ਕੱਟੇ ਕੱਟੇ।
ਕੱਟਾ ਹੀ ਆ। ਹਾਂਜੀ, ਇਹ ਵੀਰ ਜੀ ਦੂਜਾ ਸੂਆ ਇਹਦਾ।
ਓਕੇ, ਸੂਆ ਵੀਰੇ ਕਿਹੜਾ? ਦੂਜਾ ਸੂਆ।
ਹਾਂਜੀ
ਇਹਨੂੰ ਵੀ ਕੱਢੀ ਬਾਹਰ, ਫਿਰ ਤੋਰ ਇਹਦੀ ਵੀ ਕਰਾ ਦੇ ਮੇਰਾ ਭਰਾ ਚੈੱਕ। ਸੱਜਣੋ ਨੀਲੀ ਰਾਵੀ ਦੀ ਆ, ਮਗਰ ਬੱਚਾ ਕੱਟਾ, ਉਹ ਵੀ ਚੈੱਕ ਕਰਾ ਦਿੰਨੇ। ਗੱਲਾਂ ਬਾਤਾਂ ਹੋਈਆਂ, ਇੱਕ ਮਹੀਨੇ ਦੇ ਆਸ-ਪਾਸ ਦੀ ਸੂਈ ਵੀ ਆ। ਦੁੱਧ 12 ਵਾ ਵੀਰ ਹਰੀ ਕਹਿੰਦੇ, ਤੁਸੀਂ 11 ਮੰਨ ਕੇ ਜਿਹੜਾ ਮਰਜ਼ੀ ਭੈਣ ਭਰਾ ਸੌਦਾ ਕਰ ਲਿਓ। ਤੇ ਵੀਰ ਬਾਹਰ ਆ, ਉਹਦਾ ਵਾਰ-ਵਾਰ ਫੋਨ ਲਾ ਕੇ ਰੇਟ ਪੁੱਛਦੇ ਆ ਤਾਂ ਸੱਜਣੋ ਉਹ ਵੀ ਡਿਸਟਰਬ ਹੁੰਦਾ। ਤੇ ਤੁਸੀਂ ਜਿਹੜੇ ਭਰਾ ਦੇ ਮਨ ਨੂੰ ਚੰਗੀ ਲੱਗੀ ਆਪਣਾ ਕਨੈਕਟ ਕਰ ਲਿਓ। ਬਾਕੀ ਪਸ਼ੂ ਵੀਰ ਨੇ ਸੇਲ ਕਰਨੀ ਆ, ਕਿਉਂਕਿ ਤੁਹਾਨੂੰ ਸਾਰੀ ਗੱਲਬਾਤ ਹੀ ਦੱਸਤੀ ਵੀ ਵੀਰ ਆਪ ਬਾਹਰ ਆ, ਘਰੇ ਕਈ ਪ੍ਰੋਬਲਮਾਂ ਬਣ ਜਾਂਦੀਆਂ ਜਿਹਦੇ ਕਾਰਨ ਪਸ਼ੂ ਫਿਰ ਵੇਚਣੇ ਪੈਂਦੇ ਆ। ਬਾਕੀ ਸੱਜਣੋ ਲੈ ਵੀਰ ਨੇ ਸ਼ੌਂਕ ਨਾਲ ਸੀ, ਗੱਲਾਂ ਬਾਤਾਂ ਹੋਈਆਂ ਵੀ ਨੀਲੀ ਦੇ ਤੇ ਮੋਹਰਾ ਦੇ ਜਾਨਵਰ। ਆਹ ਵੇਖੋ ਪੂਰੀ ਚੰਗੀ ਝੋਟੀ ਆ। ਬਾਕੀ ਤੁਸੀਂ ਆਪਣੀ ਸੰਭਾਈ ਤੇ ਕਿੰਨਾ ਦੁੱਧ ਚੋਲੋਗੇ ਇਹ ਤੁਹਾਡੇ ਤੇ ਡਿਪੈਂਡ ਰਹੂਗਾ। ਤੇ ਵੀਰੇ ਚੋਣ ਚਾਨ ਦੀ ਓਕੇ ਜਮਾ?
ਹਾਂਜੀ, ਇਹ ਵੀ ਓਕੇ ਆ ਜੀ।
ਠੀਕ ਆ,
ਚੋਣ ਇਹ ਵੀ ਐ ਭੋਲੀ ਆ ਇਹ
ਓਕੇ ਓਕੇ। ਸੱਜਣੋ ਚੋਣ ਚਾਣ ਜਿੰਨੀ ਕੁ ਹੁਣ ਇੱਥੇ ਸਾਨੂੰ ਜਾਣਕਾਰੀ ਮਿਲੀ ਉਨੀ ਤੁਹਾਡੇ ਨਾਲ ਸਾਂਝੀ ਕਰੀ ਜਾਂਦੇ ਆ। ਤੇ ਬਾਕੀ ਤੁਸੀਂ ਮੰਨ ਲਓ ਵੀ ਕਨੈਕਟ ਕਰ ਲਿਓ, ਨੰਬਰ ਆਪਾਂ ਚਲਾ ਦਿਆਂਗੇ। ਓਕੇ ਰਿਪੋਰਟ ਝੋਟੀ ਆ, ਪਤਲੇ ਪਿੰਡੇ ਦੀ ਆ, ਥਣ ਚੋਣ ਵਾਲਾ ਜਿਹੜਾ ਚਵਾਈ ਵਾਲਾ ਲੱਗਾ ਹੋਇਆ। ਤੇ ਆਹ ਜਿਹੜਾ ਬੱਚਾ ਇਹਦਾ ਪਿਆ ਵਾ ਸੱਜਣੋ ਸੁੱਤਾ, ਹਵਾ ਚੱਲਦੀ ਅੱਜ ਮਾਲਕ ਦੀ।
ਝੋਟੀ ਵੀਰ ਜੀ, ਇਹ ਵੀ ਜਿਹੜਾ ਸਾਂਭੂ 15 ਕਿਲੋ ਦੁੱਧ ਕਰੂਗੀ।
ਠੀਕ ਆ, ਓਕੇ।
ਹਾਂਜੀ, ਦੁੱਧ ਤੁਹਾਨੂੰ ਪਤਾ ਗਾੜੀ ਸਾਂਭਦਾ।
ਹਾਂ ਨਹੀਂ, ਬਾਕੀ ਝੋਟੀ ਚਾਰੂ ਬਹੁਤ ਹੋਊਗੀ, ਚੰਗੀ ਆ ਹਨਾ।
ਹਾਂਜੀ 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 ਹਾਂਜੀ, ਫਿਰ ਬਹੁਤ।
ਬਾਕੀ ਟਾਈਮ ਵੀ ਵੀਰੇ ਅੱਧਾ ਹੀ ਹੋਇਆ ਹਜੇ, ਉਸ ਹਿਸਾਬ ਨਾਲ ਹੀ ਲੇਵੇ ਭਾਂਡੇ ਵਿਖਾਉਣੇ ਆ ਵਿਚਾਰੀਆਂ ਨੇ ਹਨਾ।
ਹਾਂਜੀ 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 ਹਾਂਜੀ, ਹਜੇ ਟਾਈਮ ਹੀ ਸਾਰਾ 12 ਦਾ ਹੋਣਾ ਮੇਰੇ ਹਿਸਾਬ ਨਾਲ।
ਵੀ ਇਹ ਕਿਹੜਾ ਵੀ ਹਾਂ 12 ਤੋਂ ਅੰਦਰ ਹੀ ਆ ਹਜੇ, ਇਹ 5-7 ਮਿੰਟ ਰਹਿੰਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਕੀ ਹਿਸਾਬ ਆ ਵੀਰੇ?
ਇਹ ਵੀਰ ਜੀ 20-15 ਦਿਨਾਂ ਦੀ ਝੋਟੀ ਸੂਈ ਆ ਸਾਰੀ, 15 ਦਿਨਾਂ ਦੀ।
ਓਕੇ, 15 ਤਾਜੀ ਆ ਜਮਾ।
ਤਾਰੀ ਦੇ ਦਾ ਬੱਚਾ ਗਿਆ ਮਾਰਾ।
ਓਕੇ, ਬੱਚਾ ਇਹਦਾ ਚਲਾਣੇ ਕਰ ਗਿਆ।
ਹਾਂਜੀ, ਇੱਥੇ ਭੂਛੀ ਵੀ ਹੋਣੀ ਆ।
ਓਕੇ, ਵੀ ਬੂਸ਼ੀ ਬਣਾਈ ਵੀ ਆ।
ਹਾਂਜੀ, ਪਰ ਉੱਤੇ ਨਹੀਂ ਚੋਂਦੇ, ਐ ਕਰਮ ਵਾਲੀ ਐਡੀ ਸੀਲਸ ਲਾ ਕੇ ਪਾ ਕੇ ਮਨ ਐ ਬਹਿ ਜਾਓ।
ਠੀਕ ਆ, ਵੀ ਥਾਪੀ ਮਾਰੋ, ਭਾੜਾ ਪਾਓ ਤੇ ਬਹਿ ਕੇ ਚੋਲੋ।
ਹਾਂਜੀ ਹਾਂਜੀ ਹਾਂਜੀ, ਇਹਦੇ ਥੱਲੇ ਜਿਹੜਾ ਹੁਣ ਦੁੱਧ ਉਹ 11 ਲੀਟਰ ਹੋਊਗਾ।
ਤੇ ਦੁੱਧ ਇਹਦੇ ਕੋਲੇ ਕਿੰਨਾ? ਠੀਕ ਆ, 10 ਕੰਡੇ ਵਾਲਾ ਪੱਕਾ।
ਹਾਂਜੀ, 10 ਕੰਡੇ ਵਾਲਾ ਲਾ ਲਓ।
ਠੀਕ ਆ, ਤੋਰ ਕਰਾ ਚੈੱਕ।
ਹਾਂਜੀ
ਸੂਆ ਤਾਂ ਦੂਜਾ ਹੀ ਆ ਹਨਾ।
ਹਾਂਜੀ ਹਾਂਜੀ,
ਸੱਜਣੋ, ਇਹ ਸਾਰੀਆਂ ਨਵੀਆਂ ਝੋਟੀਆਂ ਹੀ ਵਿਖਾ ਰਹੇ ਆ ਤੁਹਾਨੂੰ। ਮੰਨ ਲਓ ਵੀ ਦੂਜੇ ਦੂਜੇ ਸੂਏ ਲਾ ਲਿਓ। ਇਹ ਵੀ ਨੀਲੀ ਦੀ ਆ, ਜਿਵੇਂ ਸਾਰੇ ਨਿਸ਼ਾਨ ਹੀ ਕਵਰ ਕਰਦੀ ਆ। ਤੇ ਬਾਕੀ ਬੱਚਾ ਇਹਦਾ ਜਿਹੜਾ ਉਹ ਕਰਮਾਂ ਵਾਲੀ ਦਾ ਚਲਾਣੇ ਕਰ ਗਿਆ ਸੀ ਤੇ ਇਸ ਵੇਲੇ ਪਹਾੜੇ ਤੇ ਆ। 10 ਕਿਲੋ ਤੱਕੜੀ ਵਾਲਾ ਦੁੱਧ ਹੈਗਾ ਵੀਰ ਹਰੀ ਕਹਿੰਦੇ। ਤੇ ਬਾਕੀ ਚੋਣ ਚਾਨ ਦੀ ਓਕੇ ਜਮਾਂ ਵੀਰੇ?
ਹਾਂਜੀ ਵੀਰ ਜੀ, ਇਹ ਵੀ ਇੱਕ ਨੰਬਰ ਚਵਾਈ ਇਹਦੀ ਵੀ।
ਠੀਕ ਆ, ਧੰਨਵਾਦ। ਇਹ ਵੀ ਸੱਜਣੋ ਚੋਣ ਚਾਨ ਦੀ 100 ਦੀ 100 ਆ। ਆਹ ਵੇਖੋ, ਇੱਥੋਂ ਲਾ ਲਓ ਅੰਦਾਜ਼ਾ, ਓਕੇ ਰਿਪੋਰਟ ਆ। ਤਿੰਨ ਜਾਨਵਰ ਤੁਹਾਨੂੰ ਇਸ ਨਗਰ ਚੋਂ ਵਿਖਾਏ ਆ ਤੇ ਨੰਬਰ ਵੀਰ ਦਾ ਸਕਰੀਨ ਤੇ ਲਾਤਾ, ਮੁੱਲ ਫੋਨ ਤੇ ਆ, ਬਾਕੀ ਤੁਸੀਂ ਕਨੈਕਟ ਕਰ ਲਿਓ। ਗੁੱਸਾ ਨਾ ਕਰਿਓ ਵੀ ਵੀਡੀਓ ਵੇਖੀ ਯਾਰ ਮੁੱਲ ਨਹੀਂ ਭਰਾ ਹਰਾਂ ਨੇ ਕੀਤੇ, ਕਈ ਮਜਬੂਰੀਆਂ ਬਣ ਜਾਂਦੀਆਂ। ਹੁਣ ਕੱਲੀ ਕੱਲੀ ਦਾ ਫੋਨ ਤੇ ਇਸ ਵੇਲੇ ਉਹ ਵੀਰ ਸੁੱਤਾ ਵਾ, ਤਾਂ ਕਰਕੇ ਥੋੜੀ ਮਿਸਟੇਕ ਇਸ ਚੀਜ਼ ਦੀ ਆ। ਬਾਕੀ ਓਕੇ ਰਿਪੋਰਟ ਪਸ਼ੂ ਆ। ਐਡਰੈਸ ਵੀਰੇ ਇੱਕ ਵਾਰੀ ਆਪਣਾ ਫੇਰ ਭੈਣਾਂ ਭਰਾਵਾਂ ਨੂੰ ਕਨਫਰਮ ਕਰਦੇ, ਬਾਈ ਦਾ ਨਾਂ, ਪਿਓ ਦਾ ਨਾਂ।
ਠੀਕ। ਐਡਰੈਸ ਆਪਣਾ ਸੋਹਰ ਸਿੰਘ ਪਿੰਡ ਆ ਜੀ, ਤੇ ਮੱਲੀ ਮਾਣੇ ਵਾਲੇ ਸੜਕ ਤੇ ਪੈਂਦੀ ਆ ਬੈਗ ਇਹਨਾਂ ਦੀ।
ਓਕੇ, ਠੀਕ ਆ,
ਸੋਹਰ ਸਿੰਘ ਤੋਂ 2-3 ਕਿਲੋਮੀਟਰ ਹਟਵੀਂ ਆ ਇਹਨਾਂ ਦੀ ਬੈਗ।
ਠੀਕ ਆ,
ਹਾਂਜੀ, ਨਾਮ ਬਰਖਾ ਸਿੰਘ ਹੈ ਪਾਪਾ ਦਾ ਤੇ ਅਰਸ਼ਦੀਪ ਸਿੰਘ।
ਠੀਕ ਆ।
ਹਾਂਜੀ
ਵੀਰ ਦਾ ਨਾਂ ਅਰਸ਼ਦੀਪ ਆ ਜਿਹੜਾ ਬਾਹਰ ਆ।
ਹਾਂਜੀ ਹਾਂਜੀ, ਉਹੀ ਚੱਕੂ, ਉਹੀ ਗੱਲ ਕਰੂਗਾ ਜੀ।
ਠੀਕ ਆ, ਫੋਨ ਉਹੀ ਚੱਕੂਗਾ, ਉਹੀ ਗੱਲ ਕਰੂਗਾ।
ਹਾਂਜੀ
ਓਕੇ ਰਿਪੋਰਟ, ਓਕੇ ਰਿਪੋਰਟ। ਤੇ ਬਾਕੀ ਜਿੰਨਾ ਜਿੰਨਾ ਦੁੱਧ ਦੱਸਤਾ, ਘਰ ਦੇ ਪਸ਼ੂ ਆ ਹਨਾ, ਤੇ ਆਪਦਾ ਤਸੱਲੀ ਕਰਕੇ ਅਗਲਾ ਖਰੀਦਦਾਰੀ ਕਰ ਲੈ।
ਹਾਂਜੀ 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 ਹਾਂਜੀ, ਭਾਵੇਂ ਚਾਰ ਚਾਰ ਟਾਈਮ ਇੱਥੋਂ ਚੋਕੇ ਲੈ ਜਾਣਾ। ਜੇ ਕਿਸੇ ਕੋਈ ਵੀਰ ਦੂਰੋਂ ਆਊਗਾ, ਚਵਾਈ ਕਰਨੀ, ਉਹ ਇੱਥੇ ਰਹਿਣ ਸਹਿਣ ਦਾ ਜੁਗਾੜ ਦੇ ਦਾਂਗੇ।
ਹਾਂ, ਓਕੇ ਰਿਪੋਰਟ। ਆਹ ਜੇ ਜਾਂ ਮਹਾਰਾਜ ਨੇ ਆਪਾਂ ਨੂੰ ਜਲ ਪਾਣੀ ਦਿੱਤਾ, ਉਹ ਜਾਂ ਉਹਨੂੰ ਵੀ ਛਕਾ ਦਿਆਂਗੇ।
ਹਾਂਜੀ, ਛਕਾ ਦਾਂਗੇ ਜੀ। ਹਾਂਜੀ,
ਨਹੀਂ ਠੀਕ ਆ, ਧੰਨਵਾਦ ਆ ਵੀਰੇ। ਆ ਨੀਲੀ ਵੀ ਕਰਦੀ ਮਾੜੀ ਜੀ ਪਰੇ ਨੂੰ ਹਿਲਾ ਕੇ, ਚਾਰੂ ਵੇਖ ਕਿੱਡੀ ਇਹ ਹੈ ਨਾ।
ਚਲ ਹਾਂਜੀ।
ਆ ਵੇਖ ਲਓ ਸੱਜਣੋ, ਫੇਰ ਇੱਕ ਵਾਰੀ ਤੁਹਾਨੂੰ ਮੱਝਾਂ ਕੈਮਰੇ ਤੇ ਕਰ ਦਈਏ, ਕਿਉਂਕਿ ਦੂਰ ਦਾ ਪੈਂਡਾ ਤੈਅ ਕਰਕੇ ਆਏ ਆ ਤੇ ਤੁਹਾਡੇ ਮੰਨ ਲਓ ਵੀ ਪੱਲੇ ਕੁਛ ਜ਼ਰੂਰ ਪੈਣਾ ਚਾਹੀਦਾ। ਤੇ ਆਹ ਝੋਟੀ ਥੱਲੇ 15 ਕਿਲੋ ਦੁੱਧ ਦੀ ਓੜ ਆ। ਮੰਨ ਲਓ ਵੀ ਦੁੱਧ 16 ਹੀ ਆ, ਤੁਸੀਂ 15 ਮੰਨ ਕੇ ਸੌਦਾ ਕਰਨਾ। ਬਹੁਤ ਚੰਗੇ ਕੱਦ ਕਾਠ ਦੀ ਝੋਟੀ, ਨਿੱਕਾ ਨਿੱਕਾ ਸਿੰਗ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।